ਬੇਸਿਕਲੀ ਨਵੰਬਰ 2024 ਦੀ ਗੱਲ ਹੈ ਇੱਕ ਗੈਂਗਸਟਰ ਟਰਨਡ ਟੈਰਰਿਸਟ ਹੈ ਜੀਵਨ 4ਜੀ ਉਸਨੇ ਇਥੇ ਇੱਕ ਬਿਜ਼ਨਸਮੈਨ ਹੈ ਡੇਰਾ ਬਾਬਾ ਨਾਨਕ ਦੇ ਵਿੱਚ ਉਹਨੂੰ ਫਿਰੋਤੀ ਦੀ ਕਾਲ ਕਰਦਾ ਸੀਗਾ ਉਹਨੂੰ ਥ੍ਰੈਟ ਕਰਦਾ ਸੀਗਾ ਕਿ ਮੈਨੂੰ 10 ਲੱਖ ਰੁਪਏ ਦੀ ਫਿਰੋਤੀ ਤੁਸੀਂ ਦੇ ਦਿਓ ਤਾਂ ਉਹਦੇ ਵਿੱਚ ਫਿਰ 163 ਨੰਬਰ ਮੁਕਦਮਾ ਦਰਜ ਹੋਇਆ ਸੀਗਾ ਡੇਰਾ ਬਾਬਾ ਨਾਨਕ ਦੇ ਵਿੱਚ ਉਸ ਤੋਂ ਬਾਅਦ ਫਿਰ 13 ਜਨਵਰੀ ਲੋੜੀ ਵਾਲੇ ਦਿਨ ਤੇ ਦੋ ਸਾਰੇ ਸੈਲੀਬ੍ਰੇਟ ਕਰ ਰਹੇ ਹੁੰਦੇ ਆ ਤਾਂ 2 50 ਦੇ ਵਿਅਕਤੀ ਆਪਣਾ ਮੂੰਹ ਬਣ ਕੇ ਉਸ ਬਿਜ਼ਨਸਮੈਨ ਦੀ ਦੁਕਾਨ ਤੇ ਆਂਦੇ ਹੈ ਐਂਡ ਉੱਥੇ ਗੋਲੀਆਂ ਚਲਾ ਕੇ ਜਾਂਦੇ ਹੈ ਤਾਂ ਇਹ ਅਗੇਨ ਜੀਵਨ ਫੌਜੀ ਔਰ ਉਹਦੇ ਜਿਹੜੇ ਐਸੋਸੀਏਟਸ ਹੈ ਉਹਨਾਂ ਨੇ ਇਹ ਕਰਾਇਆ ਸੀਗਾ ਤਾਂ ਇਹਦੇ ਵਿੱਚ ਐਫ ਆਈ ਆਰ ਨੰਬਰ 5 2025 ਫਿਰ ਦਰਜ ਹੋਇਆ ਡੇਰਾ ਬਾਬਾ ਨਾਨਕ ਥਾਣੇ ਦੇ ਵਿੱਚ ਤਾਂ ਮਕਦਮਾ ਦਰਜ ਹੋਣ ਤੋਂ ਉਪਰੰਤ ਇਹਦੀ ਇਨਵੈਸਟੀਗੇਸ਼ਨ ਅਸੀਂ ਚਾਲੂ ਕੀਤੀ ਤਾਂ ਇਨਵੈਸਟੀਗੇਸ਼ਨ ਵਾਸ ਲੈਡ ਬਾਈ ਐਸ ਪੀ ਡੀ ਸਾਹਿਬ ਐਂਡ ਇਹਦੇ ਵਿੱਚ ਸਾਡੇ ਡੀ ਐਸ ਪੀ ਡੇਰਾ ਬਾਬਾ ਨਾਨਕ DSP D and ਸਾਡੀ ਜਿਹੜੀ ਪੁਲਿਸ ਸਟੇਸ਼ਨ ਦੀ ਟੀਮਸ ਹੈ ਲੈਡ ਬਾਈ ਐਸ ਐਚਓ and CIA ਦੀ ਜਿਹੜੀ ਟੀਮਸ ਹੈ ਤਾਂ ਇਹਦੇ ਵਿੱਚ ਕਾਫੀ ਮਿਹਨਤ ਕਰਕੇ ਬਹੁਤ ਹਿਊਮਨ ਇੰਟ ਐਂਡ ਟੈਕਨੀਕਲ ਇੰਟ ਨੂੰ ਜਮਾ ਕਰਕੇ ਇਵਨਚੁਅਲੀ ਇਸ ਕੇਸ ਨੂੰ ਟ੍ਰੇਸ ਕੀਤਾ ਗਿਆ ਤਾਂ ਕਿ ਕਿਹੜੇ ਬੰਦੇ ਇਹਦੇ ਵਿੱਚ ਇਨਵੋਲਡ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਗਈ ਤਾਂ ਉਹਦੇ ਵਿੱਚ ਦੋ ਬੰਦਿਆਂ ਦਾ ਸਾਡੇ ਕੋਲ ਵੇਰਵਾ ਆਇਆ ਸੀਗਾ ਇੱਕ ਸਰਬਜੀਤ ਸਾਬਾ ਹੈ ਇਹ ਫਤਿਹਗੜ ਚੋੜੀਆਂ ਥਾੜੇ ਦਾ ਰਹਿਣ ਵਾਲਾ ਹੈ ਇੱਕ ਸੁਨੀਲ ਮਸੀਲ ਲੱਬਾ ਹੈ ਇਸ਼ਾਪੁਰ ਜਾਜੰਦਾ ਰੈਣ ਵਾਲਾ ਹੈ ਜਦੋਂ ਇਹ ਆਈਡੈਂਟੀਫਾਈ ਹੋਏ ਫਿਰ ਇਹਨਾਂ ਨੂੰ ਅਰੈਸਟ ਕਰਨ ਵਾਸਤੇ ਇਹਦੇ ਵਿੱਚ ਜਦੋਂ ਅਸੀਂ ਆਪਣੀ ਤਫ਼ਤੀਸ਼ ਕਰ ਰਹੇ ਸੀਗੇ ਜਿਹੜਾ ਇੱਕ ਬੰਦਾ ਇਹਨਾਂ ਸੁਨੀਲ ਮਸੀ ਹੈ ਇਹ ਕਿਤੇ ਗੁਜਰਾਤ ਪਹੁੰਚ ਗਿਆ ਤਾਂ ਉੱਥੇ ਬੜੀ ਤਰੀਕੇ ਨਾਲ ਅਸੀਂ ਗੁਜਰਾਤ ਪੁਲਿਸ ਦੇ ਨਾਲ ਤਾਲਮੇਲ ਕਰਕੇ ਉੱਥੇ ਕਿਸੇ ਮਾਲ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਵਰਦੀ ਪਾ ਕੇ ਲੁਕਿਆ ਬੈਠਾ ਸੀਗਾ ਤਾਂ ਕਾਫੀ ਇਹਦੇ ਵਿੱਚ ਕੋਆਰਡੀਨੇਸ਼ਨ ਪੰਜਾਬ ਪੁਲਿਸ ਔਰ ਗੁਜਰਾਤ ਪੁਲਿਸ ਦਾ ਸੀਗਾ ਐਂਡ ਉਹਨੂੰ ਫਿਰ ਉੱਥੇ ਆਫਟਰ ਐਨ ਆਪਰੇਸ਼ਨ ਮਤਲਬ 6 7 ਜਗ੍ਹਾ ਰੇਡ ਕਰਾ ਕੇ ਉਹ ਉੱਥੇ ਗ੍ਰਿਫਤਾਰ ਹੋਇਆ ਫਿਰ ਸਾਡੀ ਟੀਮ ਨੇ ਉਹਨੂੰ ਟ੍ਰਾਂਜ਼ਿਟ ਰਿਮਾਂਡ ਤੇ ਇੱਥੇ ਲੈ ਕੇ ਆਈ ਨਾਲ ਦੇ ਨਾਲ ਜਿਹੜਾ ਦੂਜਾ ਬੰਦਾ ਹੈ ਉਹ ਕਿਸੇ ਰਿਲੀਜੀਅਸ ਪਲੇਸ ਤੇ ਲੁਕਿਆ ਸੀਗਾ ਇਨ ਜਲੰਧਰ ਤਾਂ ਹੀ ਵਾਸ ਅਰੇਸਟਡ ਫਰਮ ਦੈਟ ਪਲੇਸ ਤਾਂ ਜਿਹੜਾ ਪਹਿਲਾ ਬੰਦਾ ਸੀ ਫੜਿਆ ਸੀਗਾ ਉਹਦੇ ਕੋਲ ਇੱਕ ਪਿਸਟਲ ਪਹਿਲਾਂ ਹੀ ਬਰਾਮਦ ਹੋਇਆ ਸੀਗਾ ਤਾਂ ਫਿਰ ਇਹਨਾਂ ਨੇ ਦੋਨੋਂ ਨੇ ਇੱਕ ਇੱਕ ਵੈਪਨ ਇਹਨਾਂ ਕੋਲ ਰਹਿਦਾ ਸੀਗਾ ਤਾਂ ਉਹਦੀ ਰਿਕਵਰੀ ਲਈ ਲੈ ਕੇ ਅੱਜ ਲੈ ਕੇ ਆ ਰਹੇ ਸੀਗੇ ਐਂਡ ਉਹਨਾਂ ਨੇ ਦੇ ਟੁਕ ਦ ਪੋਜੈਸ਼ਨ ਆਫ ਦ ਵੈਪਨ ਐਂਡ ਦੇ ਫਾਇਰਡ ਅਪਨ ਦ ਪੁਲਿਸ ਪਾਰਟੀ ਤਾਂ ਪੁਲਿਸ ਨੇ ਪਹਿਲਾਂ ਵਾਰਨਿੰਗ ਦਿੱਤੀ ਜਿਹੜੀ ਹੁਣ ਮੈਨੂੰ ਬ੍ਰੀਫ ਕਰ ਰਹੇ ਸੀਗੇ ਤਾਂ ਉਸ ਤੋਂ ਬਾਅਦ ਪਹਿਲਾਂ ਹਵਾ ਚ ਗੋਲੀ ਚਲਾਈ ਐਂਡ ਜਦੋਂ ਰੁਕੇ ਨਹੀਂ ਇਵੈਂਚੁਅਲੀ ਦੇ ਹੈਵ ਟੂ ਸ਼ਾਟ ਔਨ ਦ ਨਾਨ ਲੀਥਲ ਪਾਰਟ ਉਸ ਤੋਂ ਬਾਅਦ ਉਹਨੂੰ ਜਦੋਂ ਜ਼ਖਮੀ ਹੋਏ ਉਹਨਾਂ ਨੂੰ ਡੇਰਾ ਬਾਬਾ ਨਾਨਕ ਜਿਹੜਾ ਪ੍ਰਾਇਮਰੀ ਹੈਲਥ ਸੈਂਟਰ ਹੈ ਉੱਥੇ ਸ਼ਿਫਟ ਕਰਾਇਆ ਗਿਆ ਤਾਂ ਦੇ ਆਰ ਸਟੇਬਲ ਬਟ ਦੇ ਆਰ ਬੀਂਗ ਰੈਫਰਡ ਟੂ ਅਮਰਿਤਸਰ ਇਦੇ ਵਿੱਚ ਜਿਹੜਾ ਇਹ ਬੰਦਾ ਹੈ ਬਾਹਰ ਬੈਠਾ ਜੀਵਨ ਫੌਜੀ ਇਹਨੇ ਪਿਛਲੇ ਕੁਝ ਟਾਈਮ ਦੇ ਵਿੱਚ 4-5 ਇਨਸੀਡੈਂਟਸ ਕਰਾਏ ਹੈ ਬਟ ਡਿਲੀਜੈਂਟਲੀ ਪੰਜਾਬ ਪੁਲਿਸ ਨੇ ਸਾਰੇ ਉਹ ਜਿਹੜੇ ਕੇਸਸ ਹੈ ਉਹ ਸਾਲੂ ਕਰ ਲਏ ਇਦੇ ਵਿੱਚ 30 ਤੋਂ ਅਬੋਵ ਜਿਹੜੇ ਮੁਲਜ਼ਮ ਹੈ ਜਿਹੜੇ ਐਸੋਸੀਏਟਸ ਇਹਦੇ ਹੈ ਸਾਰੇ ਗ੍ਰਿਫਤਾਰ ਹੋ ਚੁੱਕੇ ਨੇ ਤਾਂ ਜਦੋਂ ਅਸੀਂ ਇਹਨਾਂ ਕੇਸਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਕਰਦੇ ਹੈ ਕਿ ਪੈਸੇ ਕਿੱਥੋਂ ਆਏ ਕਿ ਆਏ ਤਾਂ ਜਿਹੜੇ ਫੁੱਟ ਸੋਲਜਰ ਜਿਹੜੇ ਗਰਾਊਂਡ ਤੇ ਕੰਮ ਕਰਦੇ ਹੈ ਕੋਈ ਗੋਲੀ ਚਲਾਉਂਦਾ ਹੈ ਤਾਂ ਇਹਨਾਂ ਨੂੰ ਇਸ ਗੱਲ ਤੇ ਅਲੋਅਰ ਕੀਤਾ ਜਾਂਦਾ ਹੈ ਕਿ ਤੁਹਾਨੂੰ ਪੈਸੇ ਦਿੱਤੇ ਜਾਣਗੇ ਬਟ ਕਿਸੇ ਵੀ ਕੇਸ ਦੇ ਵਿੱਚ ਕਿਸੇ ਨੂੰ ਇਵੈਨਚੁਅਲੀ ਪੈਸੇ ਨਹੀਂ ਮਿਲੇ ਕਿਸੇ ਨੂੰ ਪ੍ਰੋਮਿਸ ਕੀਤਾ ਗਿਆ 15000 ਦਾ ਕਿਸੇ ਨੂੰ 100 ਰੁਪਏ ਮਿਲ ਗਿਆ 200 ਰੁਪਏ ਮਿਲ ਗਿਆ ਤਾਂ ਉਹ ਐਸਪੈਕਟ ਵੀ ਅਸੀਂ ਸਟੱਡੀ ਕਰ ਰਹੇ ਨੇ ਬਟ ਇਵੈਨਚੁਅਲੀ ਉਹ ਜਿਹੜੀ ਅਲੋਅਰਮੈਂਟ ਹੈ ਉਹ ਕਿਤੇ ਸਬਸਟੈਂਸ਼ੀਏਟ ਨਹੀਂ ਹੁੰਦੀ ਕਿ ਇਹਨਾਂ ਨੂੰ ਪੈਸੇ ਕਿਸੇ ਨੂੰ ਮਿਲੇ ਜੀ ਜਿਹੜਾ ਪ੍ਰੀਲਿਮਿਨਰੀ ਹੁਣ ਮੈਂ ਆਪ ਨਹੀਂ ਵੇਖਿਆ ਬਟ ਪਾਰਟੀ ਨੇ ਜਿਹੜਾ ਬਰੀਫ ਕਰ ਲਿਆ ਮਤਲਬ ਜਿਹੜਾ ਨਾਨ ਲੀਥਲ ਪਾਰਟ ਹੈ ਲੈਗ ਦੇ ਵਿੱਚ ਕਿਤੇ ਸ਼ਾਟ ਲੱਗਿਆ ਸਰ ਬਟਾਲਾ ਬਟਾਲਾ ਕਿੰਨੇ ਕਿਦਾਂ ਕਿੰਨੇ ਕਿਦਾਂ ਕਿੰਨੇ ਕਿਦਾਂ ਚਲਾਏ ਗਏ ਔਰ ਪੁਲਿਸ ਵੱਲੋਂ ਕਿੰਨੇ ਲੱਗੇ ਉਹਨਾਂ ਵੱਲੋਂ 2 ਰੌਂਡ ਫਾਇਰ ਕੀਤੇ ਗਏ ਐਂਡ ਪੁਲਿਸ ਵੱਲੋਂ 4 4 ਰੌਂਡ ਫਾਇਰ ਕੀਤੇ ਗਏ ਸਰ ਨਹੀਂ ਇਹਦੇ ਵਿੱਚ ਸਾਡਾ ਹਮੇਸ਼ਾ ਉਪਰਾਲਾ ਹੁੰਦਾ ਹੈ ਸੇਫਗਾਰਡਸ ਅਸੀਂ ਕਰਦੇ ਹਾਂ ਪਰ ਚਲੋ ਉਹਨਾਂ ਦਾ ਇਹ ਮਾੜਾ ਮਾੜਾ ਅਨਸਾਰ ਹੀ ਇਹਨਾਂ ਦਾ ਇੰਟੈਂਸ਼ਨ ਹੀ ਇਹ ਹੁੰਦਾ ਹੈ ਜਿਹੜੇ ਬੰਦੇ ਗੁਜਰਾਤ ਭੱਜ ਗਏ ਕਿਤੇ ਜਲੰਧਰ ਭੱਜ ਗਏ ਉਹਨਾਂ ਦੀ ਇਹੀ ਕੋਸ਼ਿਸ਼ ਹੁੰਦੀ ਹੈ ਜੇਲ੍ਹ ਜਾਣ بجائے ਨਾਲ ਉਹ ਪੱਜਪੁਰ ਜਾਈਏ ਤਾਂ ਇਹ ਉਹਨਾਂ ਨੂੰ ਇਹ ਇਹਨਾਂ ਨੂੰ ਇੱਕ ਮੌਕਾ ਲੱਗਦਾ ਹੈ ਭੱਜਣ ਦਾ ਤਾਂ ਤਾਂ ਉੱਥੇ ਫਿਰ ਇਨਸੀਡੈਂਟ ਹੋ ਗਿਆ ਜਿਹੜਾ ਜੀਵਨ ਫੌਜੀ ਹੈ ਜਿਹੜਾ ਜੀਵਨ ਫੌਜੀ ਹੈ ਔਰ ਜਿਹੜਾ ਹੈਪੀ ਪਛਿਆ ਵਾ ਬਾਹਰ ਬੈਠ ਕੇ ਇਦਾਂ ਦੀ ਬਹੁਤ ਸਾਰੀਆਂ ਵਾਅਦਾ ਤਾਂ ਉਹਨਾਂ ਅੰਜਾਮ ਦੇ ਦੋ ਅਤੇ ਬਹੁਤ ਸਾਰੀ ਵੱਡੀ ਟੀਮ ਆ ਉਹਨਾਂ ਦੀ ਉਹਨਾਂ ਵਾਸਤੇ ਕੁਝ ਕੀਤਾ ਜਾ ਰਿਹਾ ਹੈ ਹੈਪੀ ਪਛਿਆ ਜਾਂ ਜੀਵਨ ਫੌਜੀ ਵਾਸ ਅਸੀਂ ਜਿਹੜੇ ਦੋਨੋਂ ਮੁਲਜ਼ਮ ਨੇ ਇੱਕ ਤਾਂ ਮਤਲਬ ਇੰਟਰਪੋਲ ਦੇ ਨਾਲ ਕਰਕੇ ਇਹਨਾਂ ਦੀ ਰੈਡ ਕਾਰਨਰ ਨੋਟਿਸ ਜਿਸ ਤਰ੍ਹਾਂ ਬਟਾਲਾ ਪੁਲਿਸ ਨੇ ਪਿੱਛੇ ਵੀ ਦੋ ਮੁਲਜ਼ਮਾਂ ਦਾ ਕਰਾਇਆ ਹੈਗਾ ਤਾਂ ਇੱਕ ਪਾਸੇ ਉਹ ਚੱਲ ਰਹਾ ਹੈ ਦੂਜਾ ਥਰੂ ਕੋਰਟ ਅਸੀਂ ਜਿਹੜੀ ਇਹਨਾਂ ਦੀ ਪ੍ਰਾਪਰਟੀਆਂ ਇਹਨਾਂ ਨੇ ਬਣਾਈਆਂ ਹਨ ਤੁਸੀਂ ਆਪ ਜਾ ਕੇ ਇਹਨਾਂ ਦੇ ਕਰ ਦੇਖ ਲਓ ਇਹਨਾਂ ਨੇ ਟਾਇਲਾ ਟੁਇਲਾ ਲੁਮਾਇਆ ਹੈ ਦੇ ਹੈਵ ਕ੍ਰੀਏਟਡ ਗੁੱਡ ਇਨਫਰਾਸਟ੍ਰਕਚਰ ਅਸੀਂ ਕੋਰਟ ਦੇ ਵਿੱਚ ਐਪਲੀਕੇਸ਼ਨ ਦਿਤੀ ਹੈ ਤਾਂ ਉਹਦੀ ਹੁਣ ਮਤਲਬ ਇਸ ਹਫਤੇ ਦੇ ਵਿੱਚ ਹਿਅਰਿੰਗ ਹੈ ਤਾਂ ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਹ ਅਸੀਂ ਅਟੈਚ ਕਰਾ ਰਹੇ ਹਾਂ ਨੇ